ਲਓ ਵੀ ਦੋਸਤੋ, ਜਿਹੜਾ ਤੁਸੀਂ ਮੁਰਗਾ ਦੇਖ ਰਹੇ ਹੋ ਬਾਈ ਜੀ, ਇਹਦੀ ਉਮਰ ਤੁਸੀਂ ਸੁਣ ਕੇ ਹੋ ਜਾਓਗੇ ਹੈਰਾਨ। ਇਹਦੀ ਉਮਰ ਤੁਹਾਨੂੰ ਬਾਈ ਦੱਸੂਗਾ। ਤੇ ਇਹ ਬਾਈ ਕਹਿੰਦਾ ਚਾਹੇ ਮੈਨੂੰ ਕੋਈ ਦਸ ਲੱਖ ਦਸ ਲੱਖ ਰੁਪਏ ਬਾਈ ਦੇ ਦੇ ਦੋਗੇ, ਦੇ ਦੋਗੇ? ਨਹੀਂ ਦੇ?
ਨਹੀਂ ਨਹੀਂ ਬਈ ਨਹੀਂ।
ਨਹੀਂ ਬਈ ਯਾਰ,
ਦਸ ਲੱਖ ਵੀ, ਦਸ ਲੱਖ ਦੇ ਵੀਹ ਲੱਖ,
ਨਹੀਂ ਨਹੀਂ ਨਾ ਬਈ,
ਹੂੰ ਨਹੀਂ ਆ
ਤੀਹ ਲੱਖ,
ਨਾ ਬਈ,
ਬਈ,
ਚਾਲੀ ਲੱਖ।
ਭਲੇ ਬਈ ਸਾਨੂੰ ਕਿੰਨਾ ਕਰੋੜ ਦੇ ਦੇ ਤਾਂ ਵੀ
ਪੰਜ ਕਰੋੜ ਦੇ ਦੇ
ਲੈ ਬਾਈ
ਨਹੀਂ ਦੇਣੇ।
ਬਈ ਤਾਂ ਵੀ ਨਹੀਂ।
ਕਮਾਲ ਆ, ਕਹਿੰਦਾ ਸਾਨੂੰ ਇੱਕ ਕਰੋੜ ਰੁਪਈਆ ਵੀ ਕੋਈ ਬੰਦਾ ਦਿੰਦਾ ਸੀ ਵੀ ਮੁਰਗਾ ਨਹੀਂ ਦਿੰਦੇ, ਕਿਉਂਕਿ ਇਹ ਬਾਈ ਦਾ ਇਹ ਮੁਰਗੇ ਨਾਲ ਬਹੁਤ ਸਾਂਝ ਹੈ, ਬਹੁਤ ਪਿਆਰ ਹੈ। ਇਹ ਬਾਈ
ਸਾਂਝ ਵੀ ਬਈ, ਬਾਕੀ ਪੰਜਾਬੀ ਨਸਲ ਨਾ ਆਪਣੀ ਬਹੁਤ ਘੱਟ ਰਹਿ ਗਈ ਆ, ਇਸ ਕਰਕੇ ਉਹ ਆ।
ਠੀਕ ਹੈ ਬਾਈ।
ਬਾਕੀ ਇਹ ਲੜਾਇਆ ਜਿੰਨੇ ਮੁਰਗਿਆਂ ਨਾਲ ਇਹਨੇ ਵਿੱਚ ਹੀ ਸਿੱਟਿਆ।
ਹਾਂਜੀ।
ਐਤਕੀ ਗਰਮੀਆਂ 'ਚ ਲੜਾਇਆ ਸੀਗਾ, ਅੱਠ ਸਾਲ ਦਾ ਕੁੱਕੜਾ ਉਮਰ ਇਹਦੀ, ਤੇ ਤਾਂ ਵੀ ਬਾਈ 'ਚ ਬਹੁਤ ਵਧੀਆ ਲੜਿਆ ਬਈ।
ਅੱਛਾ ਜੀ।
ਦੋਨੇ ਅੱਖਾਂ ਤੋਂ ਕਾਣਾ ਕਰਕੇ ਮੁਰਗਾ ਉਦੋਂ ਉੱਤੋਂ ਤੁਰ ਗਏ, ਆਪਣਾ ਪਿੰਡ ਢਵਾਲੀ ਲੜਿਆ ਸੀ ਬਈ।
ਅੱਛਾ। ਅੱਛਾ, ਇਹਨੇ ਮੁਰਗੇ ਨੂੰ ਕਾਣਾ ਕਰਤਾ ਜੀ ਬਾਈ।
ਹਾਂਜੀ,
ਹਾਂ ਬਈ, ਦੋਨੇ ਅੱਖਾਂ ਉਹ ਕਰਤੀਆਂ ਸੀਗੀਆਂ ਤੇ ਉਦੋਂ ਬਾਅਦ ਡਾਊਨ ਤੁਰ ਗਿਆ ਗਰਮੀ ਜ਼ਿਆਦਾ ਹੋਣ ਕਰਕੇ।
ਹਾਂ ਬਿੰਦੇ ਬਾਈ, ਕਿੰਨਾ ਇਹ ਇਹਦੀ ਉਮਰ ਕਿੰਨੀ ਹੈ ਬਾਈ ਯਾਰ ਮੁਰਗੇ ਦੀ?
ਉਮਰ ਬਈ ਅੱਠ ਸਾਲ ਆ।
ਅੱਠ ਸਾਲ ਦੀ ਉਮਰ ਹੈ।
ਹਾਂ ਬਈ,
ਤੇ ਇਹਦੀ ਉਮਰ ਹੁੰਦੀ ਕਿੰਨੀ ਹੈ ਮੁਰਗੇ ਦੀ ਵੈਸੇ?
ਹੁੰਦੀ ਬਈ ਦਸ ਗਿਆਰਾਂ ਸਾਲ ਹੋ ਜਾਂਦੀ ਆ ਲਾਸਟ,
ਇਹ ਗਿਆਰਾਂ।
ਠੀਕ ਹੈ, ਦਸ ਸਾਲ ਦੀ ਹੁੰਦੀ ਹੈ।
ਇਦੋਂ ਜ਼ਿਆਦਾ ਨਹੀਂ ਹੁੰਦੀ ਗੀ।
ਜਿਵੇਂ ਆਪਾਂ ਕਹਿੰਦੇ ਕੁੱਤੇ ਦੀ ਉਮਰ ਪੰਦਰਾਂ ਸਾਲ ਹੁੰਦੀ ਹੈ,
ਹਾਂ
ਹਾਂ ਹਾਂ
ਹੂੰ ਹਾਂ ਬਈ,
ਹੈ ਬੰਦੇ ਦੀ ਉਮਰ ਸੌ ਸਾਲ ਤੱਕ ਹੁੰਦੀ ਹੈ, ਇਹਦੀ ਮਤਲਬ ਦਸ ਗਿਆਰਾਂ ਸਾਲ ਤੱਕ ਉਮਰ ਹੁੰਦੀ ਹੈ।
ਹਾਂ, ਹਾਂਜੀ ਹਾਂਜੀ।
ਹਾਂ ਦਸ ਗਿਆਰਾਂ ਸਾਲ।
ਕਿਵੇਂ ਕਿਵੇਂ ਪਾਲਿਆ ਬਾਈ, ਕਿੱਥੋਂ ਲਿਆ ਯਾਰ ਇਹ?
ਇਹ ਬਈ ਬੱਚਾ ਤਿਆਰ ਕੀਤਾ ਜੀ ਆਪਾਂ ਘਰ ਦੀ ਬਰੀਡ।
ਬੱਚਾ ਸੀ।
ਅੱਛਾ, ਘਰ ਦੀ ਬਰੀਡ।
ਹਾਂ,
ਤੇ ਬੱਚਾ ਲਿਆਂਦਾ ਕਿੱਥੋਂ ਸੀਗਾ?
ਬੱਚਾ ਆਪਣੇ ਬਈ ਸਹੁਰਿਆਂ ਤੋਂ ਲਿਆਂਦਾ ਸੀ, ਉਹਨਾਂ ਕੋਲੇ ਮੁਰਗਾ ਰੱਖਿਆ ਬਾਈ, ਪ੍ਰੇਮ ਮੁਰਗਿਆਂ ਵਾਲਾ ਜਿਹੜਾ ਬਠਿੰਡੇ ਦਾ, ਉਹ ਤੋਂ ਲਿਆਇਆ ਸੀਗਾ ਬੱਚਾ।
ਹਾਂ, ਠੀਕ ਹੈ ਬਾਈ।
ਇਹ ਪਾਣੀਆਂ ਵਾਲੇ ਮੁਰਗੇ ਆ।
ਬਾਈ ਇਹਨਾਂ ਨੂੰ ਇਹਨਾਂ ਬਾਰੇ ਸਾਨੂੰ ਨੌਲੇਜ ਦੱਸੋ ਯਾਰ। ਜਿਵੇਂ ਕਹਿੰਦੇ ਅਸੀਂ ਆਪਾਂ ਘਰੇ ਜਾਂਦੇ ਆ, ਆਪਾਂ ਨੂੰ ਆਪਾਂ ਕੁੱਤਾ ਰੱਖਿਆ ਹੁੰਦਾ, ਉਹ ਕਿੰਨਾ ਪਿਆਰ ਕਰਦਾ ਆਪਾਂ ਨੂੰ।
ਹੂੰ ਨੌਲੇਜ ਮੇਨ ਹੁੰਦੀ ਆ ਬਈ ਖੁਰਾਕ।
ਨਹੀਂ, ਇਹ ਆਪਾਂ ਨੂੰ ਅਹ, ਪਛਾਣਦੇ ਆ ਜਦੋਂ ਘਰੇ ਜਾਂਦੇ ਆ
ਹਾਂ,
ਹਾਂ ਬਈ,
ਵੀ ਸਾਡਾ ਮਾਲਕ ਆ ਗਿਆ?
ਪਛਾਣਦੇ ਬਈ। ਹਾਂ,
ਹਾਂ ਬਈ
ਤਾਂ ਤੁਸੀਂ ਦੱਸੋ ਬਾਈ ਡਿਟੇਲ ਚ ਇੱਕ ਵਾਰੀ ਨਾ।
ਇਹ ਪਛਾਣਨਗੇ ਜੀ।
ਅੱਛਾ, ਤੇ ਪਿਆਰ ਕਿਵੇਂ ਕਰਦੇ ਆ ਆਪਾਂ ਨੂੰ, ਮਹਿਸੂਸ ਕਿਵੇਂ ਜਿਵੇਂ ਆਪਾਂ?
ਹਾਂ, ਇਹ ਕਿਦੋਂ ਆਪਾਂ ਇਹਨੂੰ ਆਪਾਂ ਜਾ ਕੇ ਹੱਥ ਪੱਲਾ ਮਾਰਦੇ ਆ ਤੇ ਠੀਕ ਆ, ਆਪਾਂ ਕੁੱਤੇ ਦੇ ਆਪਾਂ ਸਿਰ ਤੇ ਹੱਥ ਲਾ ਦਿੰਦੇ ਆ, ਕੁੱਤਾ ਆਪਣੇ ਕੋਲੇ ਆ ਜਾਂਦਾ।
ਹੂੰ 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 ਹੂੰ
ਉਸੇ ਹਿਸਾਬ ਤੇ ਇਹ ਆ ਜੀ। ਇਹਨਾਂ ਨੂੰ ਕਦੋਂ ਪਿਆਰ ਆਪਾਂ ਕਰਦੇ ਆ, ਇਹਨਾਂ ਨੂੰ ਪਤਾ ਲੱਗ ਜਾਂਦਾ ਸਾਨੂੰ ਆ ਕੇ ਚੀਜ਼ ਪਾਊਗਾ।
ਅੱਛਾ
ਠੀਕ ਹੈ, ਇਹ ਫਿਰ ਉਹਦੇ ਕੋਲੇ ਆਉਣ ਲੱਗ ਜਾਂਦੇ ਆ ਜੀ।
ਬਾਈ, ਇਹਦੀ ਖੁਰਾਕ ਕੀ ਕੀ ਕਹਿੰਦੇ? ਇਹ ਖੁਰਾਕ ਬਹੁਤ ਮਹਿੰਗੀ ਹੈ ਜੀ, ਕਾਜੂ, ਪਿਸਤੇ, ਬਦਾਮ ਵੀ ਚਾਰ ਦਿਨ ਯਾਰ।
ਬਥੇਰੇ ਬਈ।
ਬਾਈ, ਬਦਾਮ ਅੰਜੀਰ ਵਗੈਰਾ ਹੋ ਗਿਆ, ਜਿਵੇਂ ਬਦਾਮ ਹੋ ਗਿਆ, ਅੰਜੀਰ ਹੋ ਗਏ,
ਉਹਨੇ ਜੀ ਆਪਦੇ।
ਹੂੰ
ਠੀਕ ਆ, ਅਖਰੋਟ ਹੋ ਗਏ ਤੇ ਪਿਸਤੇ ਵਗੈਰਾ ਪਾ ਕੇ ਫਿਰ ਤਿਆਰ ਹੁੰਦੀ ਆ ਖੁਰਾਕ ਬਈ। ਠੀਕ ਆ।
ਵੀ ਇੱਕ ਦਿਹਾੜੀ ਵਾਲਾ ਬੰਦਾ ਬਾਈ ਯਾਰ ਇਹ ਮੁਰਗੇ ਨੂੰ ਇੰਨੀ ਖੁਰਾਕ ਦਿੰਦਾ, ਤੇ ਕਈ ਬੰਦੇ ਮਖੌਲ ਉਡਾਉਂਦੇ ਆ ਵੀ ਯਾਰ ਨਹੀਂ ਭਿੰਦਾ ਗੱਪ ਮਾਰਦਾ, ਭਿੰਦਾ ਇੰਨੀ ਖੁਰਾਕ ਕਿੱਥੇ ਪਾ ਦੂਗਾ।
ਹੂੰ ਨਹੀਂ ਬਈ, ਆਪਣੇ ਕਾ ਘਰੇ ਆ ਕੇ ਦੇਖ ਸਕਦੇ ਆ, ਕੋਈ ਉਹ ਨਹੀਂਗਾ।
ਨਹੀਂ ਬਈ, ਘਰੇ ਆ ਕੇ ਦੇਖ ਸਕਦੇ ਆ, ਸਭ ਕੁਛ ਆ।
ਠੀਕ ਹੈ ਜੀ,
ਬਾਕੀ ਇਹਦੇ ਬੱਚੇ ਹੁਣ ਤਿਆਰ ਆ, ਬੱਚੇ ਛੱਡਾਂਗੇ ਐਤਕੀ ਸਾਲ ਚ, ਗੇਮ ਦਿਖਾਵਾਂਗੇ ਤੁਹਾਨੂੰ ਫੁੱਲ ਵਧੀਆ।
ਠੀਕ ਹੈ ਜੀ। ਤੇ ਬਾਈ ਗੇਮਾਂ ਫਿਰ ਕਿੱਥੇ ਚੱਲਦੀਆਂ?
ਇਹ ਬਈ ਬਾਜ਼ੀਆਂ ਹੀ ਕਰਾਉਂਦੇ ਆ, ਪਿੰਡਾਂ 'ਚ ਕਰਾਉਂਦੇ ਆਗੇ।
ਬਾਈ ਗਈ।
ਬਾਕੀ ਹੁਣ ਨਾ ਬੈਨ ਕਰ ਛੱਡਿਆ ਗਾ, ਤੇ ਇਹ ਉਮੀਦ ਕਰਦਾ ਵੀ ਇਹ ਸ਼ੌਂਕ ਪੁਰਾਣਾ ਆਪਣਾ ਇਹਨੂੰ ਖੋਲਣਾ ਚਾਹੀਦਾ ਗਾ, ਕਿਉਂਕਿ ਵੀ ਆਪਣੇ ਗਾਂਹ ਵਾਲੇ ਮੁੱਢ 'ਚ ਵੀ ਪੀੜ੍ਹੀ ਵਧੇ, ਮੁੰਡੇ ਨਸ਼ੇ ਪੱਤੇ ਦੂਰ ਰਹਿਣ।
ਹੂੰ ਇਹ ਬਾਈ ਇਹ ਤੁਸੀਂ ਆਪ ਤਿਆਰ ਗੇਮ ਸ਼ੁਰੂ ਕੀਤੀ ਹੈ ਕਿ ਅਹ, ਦਾਦੇ ਪੜਦਾਦਿਆਂ ਵਾਲੇ ਦੀ?
ਨਹੀਂ ਬਈ, ਇਹ ਮੁੱਢ ਤੋਂ ਯਾਰ ਰਾਜਿਆਂ ਵੇਲੇ ਦੀ ਇਹ ਗੇਮ ਆ ਇਹ, ਯਾਨੀ ਕਿ ਜਦੋਂ ਬੰਦੇ ਦਾ ਲੜਾਈ ਲੜੂਈ ਹੁੰਦੀ ਸੀ ਨਾ, ਜੰਗ ਹੁੰਦੀ ਸੀਗੀ,
ਇਹ ਤਾਂ ਜੀ ਮੁੱਢ।
ਹੂੰ
ਤੇ ਉਦੋਂ ਮਤਲਬ ਕਿ ਦਿਲ ਬਣਦਾ ਸੀਗਾ ਬੰਦੇ ਦਾ, ਜਿਹੜਾ ਬੰਦਾ ਵੀ ਡਰਪੋਕ ਹੁੰਦਾ ਸੀਗਾ ਉਹ ਵੀ ਤਕੜਾ ਹੋ ਜਾਂਦਾ ਸੀਗਾ, ਯਾਨੀ ਕਿ ਵੀ ਬ- ਜੋ ਦੇਂਦਾ ਸੀ ਲੜਦੇ ਨੂੰ ਜਾਨਵਰ ਨੂੰ, ਵੀ ਜਾਨਵਰ ਇੰਨਾ ਵਧੀਆ ਲੜ ਸਕਦਾ ਤਾਂ ਮੈਂ ਕਿਉਂ ਨਹੀਂ ਲੜ ਸਕਦਾ ਐਡਾ ਸਰੀਰ ਵਾਲਾ ਬੰਦਾ।
ਹੂੰ ਇਹ ਬਾਈ ਮੁਰਗੇ ਨੇ ਸੱਤ ਸਾਲਾਂ ਦੇ ਵਿੱਚ ਕਿੰਨੀਆਂ ਹੁਣ ਤੱਕ ਲੜਾਈਆਂ ਲੜੀਆਂ, ਕਿ ਕਿੰਨੇ ਮਤਲਬ ਮੈਚ?
ਵਾਲੇ ਗਿਣਤੀ ਤੋਂ ਬਾਹਰ ਆ ਜੀ, ਗਿਣਤੀ ਚੋਂ ਬਾਹਰ ਆ।
ਇਹ ਬਈ ਕੋਈ ਉਹ ਹੀ ਨਹੀਂ ਗਿਆ। ਬਾਕੀ ਨੌ ਮੁਰਗੇ ਵਿੱਚ ਸਿੱਟੇ ਪਏ ਆ ਬਈ ਇਹਨੇ।
ਅੱਛਾ, ਨੌ ਮੁਰਗੇ ਜੀ।
ਠੀਕ ਆ, ਹਾਂ ਬਈ, ਪਿੰਡ ਤਪਾਂਗਾ ਹੀ ਕਰਾਂਗਾ ਸੀਗੀਆਂ ਬਈ, ਤਪਾਂਗਾ ਹੀ।
ਚੈਲੰਜ ਹੈ ਬਾਈ ਤੁਹਾਡਾ ਹੈ।
ਹਾਂ ਬਈ,
ਹਾਂਜੀ,
ਤੇ ਹੋਰ ਬਾਈ ਕਿਹੜੇ ਕਿਹੜੇ ਭਰਾਵਾਂ ਕੋਲੇ ਮੁਰਗੇ ਆਪਣੇ ਤੁਹਾਡੇ ਗਿੱਲ ਬੱਤੀ ਚ?
ਇੱਥੇ ਬਹੁਤ ਆ ਜੀ ਆਪਣੇ ਕੋਲ।
ਮੁਰਗੇ ਬਈ ਬਹੁਤ ਆ ਗਏ ਆਪਣੇ ਕੋਲੇ, ਹੈਗੇ ਦਸ ਪੰਦਰਾਂ ਭਰਾ ਆਪਣੇ, ਵਧੀਆ ਮੁਰਗੇ ਰੱਖੇ ਪਏ ਆ।
ਠੀਕ ਹੈ ਜੀ।
ਬਾਕੀ
ਬਾਈ ਕੀ ਫਰਕ ਹੈ ਇਹਨਾਂ 'ਚ ਤੇ ਆਮ ਮੁਰਗਿਆਂ 'ਚ ਯਾਰ?
ਇਹ ਬਈ ਆਮ ਦਾ ਤੇ ਇਹਦੇ ਉਹ ਹੁੰਦਾ ਅੱਖ ਦਾ ਹੁੰਦਾ ਬਈ ਮੇਨ, ਜਿਵੇਂ ਅੱਖ ਜਮਾ ਇਹ ਦੇਖੋ ਚਿੱਟੀ ਆ ਜਮਾ ਹਨਾ, ਤੇ ਬਾਕੀ ਅੱਖ ਅੰਦਰ ਨੂੰ ਆ ਜਮਾ, ਕੋਈ ਉਹ ਨਹੀਂ।
ਅੱਛਾ ਜੀ। ਹੂੰ
ਤੇ ਬਾਕੀ ਖ- ਖੜਨੀ ਦੇ ਸਿਰ ਤੇ ਹੈਗਾ ਜਾਨਵਰ, ਟਿਕਣ ਦੇ ਸਿਰ ਤੇ, ਬਾ- ਜੋੜ ਜੂੜ ਹੋਵੇ, ਜਿਵੇਂ ਆਹ ਜੁਆਇੰਟ ਬੰਦ ਹੋਣਾ ਚਾਹੀਦਾ।
ਹਾਂ। ਅੱਛਾ ਜੀ। ਤੇ ਬਾਈ ਕਹਿੰਦੇ ਯਾਰ ਲੱਤਾਂ ਨਹੀਂ ਮੜੀਆਂ, ਲੱਤਾਂ ਵੇਖ ਬਹੁਤ ਮੋਟੇ ਮੋਟੀਆਂ ਇਹਦੀਆਂ ਯਾਰ ਹਨਾ।
ਹਾਂ ਤੇ ਪਰ
ਆਹ ਦੇਖੋ ਡਬਲ ਹੱਡੀ ਦਾ ਬਾਈ।
ਹੂੰ, ਇਹ ਡਬਲ ਹੱਡੀ ਦਾ ਜੀ।
ਹੂੰ
ਹਾਂਜੀ।
ਤੇ ਬਾਈ ਇਹ ਜੇ ਕੋਈ ਬਗਾਨਾ ਬੰਦਾ ਜੇ ਕਹਿੰਦੇ ਉਹਦੀ ਵੀ ਧੌਣ ਨੂੰ ਪੈਂਦਾ ਯਾਰ ਇਹ।
ਨਹੀਂ, ਇਹ ਐ ਨਹੀਂ ਪੈਂਦੇ ਬਈ,
ਨਹੀਂ ਬਈ, ਇਹ ਮੋਹ ਪ੍ਰੇਮ ਨਾਲ ਰੱਖਣ ਵਾਲੇ ਜਾਨਵਰ ਆ।
ਇਹ ਮੂੰਹ ਪ੍ਰੇਮ ਵਾਲੇ ਹੁੰਦੇ ਆ ਜੀ।
ਅੱਛਾ ਜੀ।
ਕਈ ਵਿੱਚ ਮਾਰਨ ਵੀ ਲੱਗ ਜਾਂਦੇ ਆ, ਉਹ ਜਿਵੇਂ
ਹਾਂ, ਮਾਰਨ ਵਾਲੇ ਮੁਰਗੇ ਹੁੰਦੇ ਆ
ਹਾਂ, ਹੁਣ ਕਿਵੇਂ ਮੁਰਗਾ
ਗਜਾਉਣੇ ਆ ਨਾ ਆਪਾਂ ਉਵੇਂ ਗਿੱਝ ਜਾਂਦਾ ਜਾਨਵਰ।
ਬਾਈ।
ਆਪਣਾ,
ਦੱਸੋ ਮਾੜਾ ਜਿਹਾ ਕਿਵੇਂ ਗਿਆ, ਦੱਸੋ ਮਾੜਾ ਜਿਹਾ, ਰੱਖਿਓ ਉਹਨੂੰ।
ਹੂੰ
ਆਹ ਦੇਖੋ ਜੀ, ਆਹ ਜਗ੍ਹਾ ਤੁਰਿਆ ਫਿਰਦਾ ਬਾਈ, ਦੇਖੋ ਜੀ।
ਜਦੋਂ ਆਪਣਾ ਮੁਰਗਾ ਫਿਰਦਾ ਜੀ,
ਉਹ ਡਲੇ ਨਾ
ਹੂੰ ਆਹ ਲਓ ਜੀ, ਲੈ ਬਾਈ ਦਿਖਾ ਮਾੜਾ ਜਿਹਾ ਉਹਦਾ ਕਰਤੱਵ ਦਿਖਾ ਮਾੜਾ ਜਿਹਾ।
ਛੱਡਦੇ ਛੱਡਦੇ ਕੁਛ ਨਹੀਂ ਹੁੰਦਾ, ਛੱਡ
ਆਹ ਲਓ ਜੀ।
ਆਇਆ ਬਾਈ।
ਬਾਈ ਇਹਦੇ ਬੈ- ਬੈਨ ਸਰਕਾਰ ਤੁਹਾਨੂੰ ਕੁਛ ਕਹਿੰਦੀ ਨਹੀਂ ਜੇ ਤੁਸੀਂ ਮੈਚ ਲੜਾਉਣ ਲੜਾਉਣ ਜਾਂਦੇ ਹੋ ਉੱਥੇ ਤੁਹਾਨੂੰ?
ਬਈ, ਕਹਿੰਦੇ ਤਾਂ ਬਹੁਤ ਆ ਬਈ,
ਕਹਿੰਦੇ ਵੀ ਆ ਬਈ ਪਰਚੇ ਵੀ ਪੈ ਜਾਂਦੇ ਆਗੇ, ਕੋਈ ਉਹ ਨਹੀਂਗਾ, ਪਰ ਸ਼ੌਂਕ ਹੁਣ ਜਿਹੜਾ ਪਾਏਗਾ ਉਹ ਛੱਡਿਆ ਨਹੀਂ ਜਾਂਦਾ ਵੀਰੇ।
ਅੱਛਾ ਜੀ। ਪਰਚੇ ਬਾਈ, ਪਰਚੇ ਕਾਹਦੇ ਲਈ? ਕੀ ਚੱਕਰ ਵੀ ਪਰਚੇ ਕਿਉਂ ਪੈਂਦੇ ਆ?
ਇਹ ਕਹਿੰਦੇ ਬਈ ਲੜਾਉਣਾ ਨਹੀਂ ਚਾਹੀਦਾ, ਕਹਿੰਦੇ ਜਾਨਵਰਾਂ ਨੂੰ ਪਾਪ ਆ।
ਹੂੰ
ਠੀਕ ਆ ਬਈ, ਜਿਹੜੇ ਵੀ ਮੁੱਢ ਤੋਂ ਸ਼- ਮੰਨ ਕੇ ਚੱਲੋ ਵੀ ਸ਼ੌਂਕ ਚੱਲਦਾ ਆ ਰਿਹਾ ਹਨਾ, ਉਹ ਸ਼ੌਂਕ ਹੋਣਾ ਜ਼ਰੂਰੀ ਆ।
ਹੂੰ ਉਹ ਉਹ ਛੱਡਿਆ ਨਹੀਂ ਜਾਂਦਾ।
ਹਾਂ ਬਈ,
ਉਹ ਛੱਡਿਆ ਨਹੀਂ ਜਾਂਦਾ।
ਠੀਕ ਹੈ ਜੀ।
ਹੁਣ ਛੇ ਸਾਲਾਂ ਸੀ ਬਈ ਉਹ ਰੱਖਦਾ ਮੈਂ, ਤੇ ਉਮਰ ਮੇਰੀ ਚੌਵੀ ਸਾਲ ਦੀ ਹੋ ਗਈ ਹੁਣ।
ਠੀਕ ਹੈ ਬਾਈ। ਅੱਛਾ, ਤੁਸੀਂ ਛੇ ਸਾਲ ਦੇ ਸੀ ਬਾਈ।
ਹਾਂ, ਛੱਡਿਆ ਕਿੱਥੋਂ ਜਾਊਗਾ ਬਈ ਯਾਰ।
ਠੀਕ ਹੈ ਜੀ। ਆਹ ਦੇਖੋ ਬਾਈ, ਆਹ ਇਹਦਾ ਬਾਈ weight ਕਿੰਨਾ ਹੋਊ ਮੁਰਗੇ ਦਾ?
ਵੇਟ ਬਈ ਹੋਊਗਾ ਚਾਰ ਸਾਢੇ ਚਾਰ ਕਿਲੋ।
ਚਾਰ ਸਾਢੇ ਚਾਰ ਕਿਲੋ ਮੁਰਗੇ ਦੇ ਹਨਾ।
ਹਾਂ,
ਆਹ ਦੇਖੋ ਜੀ, ਹਾਈਟ ਵੀ ਬਹੁਤ ਆ ਮੁਰਗੇ ਦੀ।
ਦੋ ਢਾਈ ਫੁੱਟ ਹੈਗੀ ਆ ਬਈ ਹਾਈਟ।
ਤੇ ਬਾਈ ਜਦੋਂ ਜਾਂਦੇ ਹੋ ਪਿੰਡਾਂ 'ਚ ਤੇ ਉੱਥੇ ਫਿਰ ਉੱਥੋਂ ਦੇ ਪੰਚਾਇਤ ਮੈਂਬਰ, ਸਰਪੰਚ ਨਹੀਂ ਕਹਿੰਦੇ ਕਹਿੰਦੇ?
ਹੂੰ ਨਹੀਂ ਬਈ, ਸਹਿਮਤੀ ਪਾ ਕੇ ਕਰਾਉਂਦੇ ਆ ਬਾਕੀ ਸਿਰ।
ਨਹੀਂ, ਸਹਿਮਤੀ ਪਾ ਗਈ, ਸਹਿਮਤੀ
ਠੀਕ ਹੈ ਜੀ। ਹੁਣ ਇਹਦੀ ਆਖਰੀ ਆਖਰੀ ਜਿਹੜਾ ਮੈਚ ਹੋਇਆ ਸੀ ਕਦੋਂ ਹੋਇਆ ਤੇ ਕਿਹੜੇ ਪਿੰਡ ਹੋਇਆ ਸੀ ਵੀਰੇ?
ਹਾਂ ਬਈ,
ਇਹ ਟਵਾਲੀ ਕੀਤੀ।
ਟਵਾਲੀ ਕੀਤਾ ਸੀਗਾ ਵੀਰੇ, ਐਤਵਾਰ ਨੂੰ ਬ- ਬਾਜੀ ਕਰਾਉਂਦੇ ਆ ਆਪਣੇ ਬਾ- ਬਾਈ, ਤੇ ਉੱਥੇ ਹੁੰਦੀ ਹੁੰਦੀ ਆ ਜਾਂ ਵਾਲਿਆਂ ਵਾਲੀ ਕਰਾਉਂਦੇ ਹੁੰਦੇ ਆ, ਇੱਕ ਦੋ ਥਾਂ ਵਧੀਆ ਉਹ ਮੈਚ ਕਰਾਉਂਦੇ ਆ ਵੀ ਸ਼ੌਂਕ ਨਾਲ।
ਠੀਕ ਹੈ ਬਾਈ। ਪਤਾ ਠੀਕ ਹੈ, ਪਤਾ ਕਿਵੇਂ ਲੱਗਦਾ ਬਾਈ ਜਿੱਤ ਹਾਰ ਦਾ?
ਜਿੱਤ ਹਾਰ ਦਾ ਬਸ
ਜਿੱਤ ਹਾਰ ਦਾ ਬਈ ਜਿਹੜਾ ਅ, ਡ- ਵਿੱਚ ਤ- ਡ- ਉਹ ਹੋ ਗਿਆ, ਬਹਿ ਗਿਆ ਜਾਂ ਤੁਰ ਗਿਆ।
ਚਾਹੇ ਬੈਠ ਗਿਆ ਜੀ, ਚਾਹੇ ਤੁਰ ਗਿਆ।
ਅੱਛਾ, ਜਿਹੜਾ ਮਤਲਬ ਗਰਾਊਂਡ ਛੱਡ ਗਿਆ।
ਹਾਂ, ਆ ਕਿਵੇਂ ਆ ਮੁਰਗਾ ਹੁਣ ਤੁਰਿਆ ਜਾਂਦਾ,
ਹਾਂ ਬਈ,
ਹਾਂਜੀ।
ਜਦੋਂ ਇਹ ਚ- ਲੜਦਾ ਲੜਦਾ ਇਹ ਤੁਰ ਗਿਆ, ਬਸ ਉਦੋਂ ਬਸ ਐ ਹੋ ਜਾਂਦਾ, ਬਸ ਗਿਆ ਉਹ।
ਹੂੰ ਮਤਲਬ ਵੀ ਹਾਰ ਗਿਆ।
ਹਾਂ,
ਇੱਕ ਦੋ ਤਿੰਨ ਪੈਰੀ ਮੈਂ ਤੁਰ ਗਿਆ ਬਈ, ਰੂਲ ਹੁੰਦੇ ਆ ਅੱਡੋ ਅੱਡ, ਜਿਵੇਂ ਆਪਣੀ ਕਿਸੇ ਵੀ ਗੇਮ ਦੇ।
ਠੀਕ ਹੈ। ਤੇ ਬਾਈ ਉੱਥੇ ਫਿਰ ਚੀਕਾਂ ਚੂਕਾਂ ਵੱਜਦੀਆਂ, ਰੌਲੇ ਪੈਂਦੇ ਆ, ਕਦੇ ਕੋਈ ਇਹੋ ਜਿਹੀ ਨੌਬਤ ਆਈ ਹੋਵੇ ਵੀ ਕਿਸੇ ਨੂੰ ਯਾਰ ਵੀ ਲੜਾਈ ਪੜਾਈ ਹੋਈ ਹੋਵੇ?
ਨਾ ਨਾ ਜੀ ਨਾ।
ਨਹੀਂ ਨਹੀਂ ਬਈ ਯਾਰ, ਇਹ ਪਿਆਰ ਵਾਲਾ ਸ਼ੌਂਕ ਆ, ਲੜਾਈ ਵਾਲਾ ਸ਼ੌਂਕ ਹੈ ਨਹੀਂਗਾ।
ਨਹੀਂ, ਕਿਉਂਕਿ ਚੀਕਾਂ ਚੁੱਕਾ ਤਾਂ ਬਹੁਤ ਵੱਜਦੀਆਂ ਜਦੋਂ
ਹਾਂ, ਉਹ
ਹਾਂ, ਚੀਕਾਂ ਤਾਂ ਬਈ ਮਾਰਦੇ ਆ
ਜਿੱਤ ਹਾਰ ਹੁੰਦੀ ਹੈ।
ਉਹ ਨਰਕ ਦੇ ਵੱਜਦੇ।
ਰੈਂਟੀ। ਹੁਣ ਆਏ ਆ ਵੀ ਸ਼ੌਂਕ ਦੇ ਤੌਰ ਤੇ ਹਰੇਕ ਹੀ ਖੁਸ਼ੀ ਤਾਂ ਮਨਾਉਂਦਾ ਹੀ ਆ ਹਨਾ, ਤੇ ਖੁਸ਼ੀ ਦੇ ਤੌਰ ਤੇ ਚੀਕਾਂ ਹੀ ਮਾਰਦੇ ਆ, ਉਹ ਨਹੀਂ, ਪਰ ਅੱਜ ਤੱਕ ਲੜਾਈ ਹੋਈ ਨਹੀਂ ਬਈ।
ਹੂੰ। ਤੇ ਬਾਈ ਮੁਰਗੇ ਕਿੰਨੇ ਆਪਣੇ ਕੋਲੇ ਟੋਟਲ?
ਮੁਰਗੇ ਬਈ ਹੈਗੇ ਆਪਣੇ ਕੋਲੇ ਦਸ ਕ ਹੈਗੇ ਆਗੇ।
ਠੀਕ ਹੈ, ਇਹੀ ਕੰਮ ਕਰਦੇ ਆ।
ਹਾਂ
ਹਾਂ ਬਈ, ਸ਼ੌਂਕ ਦੇ ਤੌਰ ਤੇ ਰੱਖੀ ਦੇ ਬਾਕੀ।
ਤੇ ਹੁਣ ਹੁਣ ਬੰਦ ਕੀਤਾ ਹੋਇਆ ਕਿਹੜਾ ਕੰਮ ਬਾਈ ਇਹ?
ਨਹੀਂ ਬਈ।
ਹਾਂ ਬਈ, ਸਾਰਾ ਕੰਮ ਬੰਦ ਆ ਬਈ।
ਕੀ ਚੱਕਰ ਬਾਈ?
ਇਹ ਬਸ ਗਰਮੀ ਦਾ ਕਰਕੇ ਬੰਦ ਆ ਬਈ।
ਗਰਮੀ ਕਰਕੇ ਹੁੰਦਾ।
ਹਾਂ, ਗਰਮੀ ਬਹੁਤ ਪੈਂਦੀ ਹੈਗੀ।
ਠੀਕ ਹੈ ਜੀ।
ਠੀਕ ਆ, ਫਿਰ ਜਾਨਵਰ ਖੜਿਆ ਵੀ ਨਹੀਂ ਜਾਂਦਾ।
ਬਈ ਸਾਂਭ ਸਾਂਭ ਸੰਭਾਲ ਕਰਨੀ ਪੈਂਦੀ ਹੈ ਨਾ ਜਾਨਵਰਾਂ ਦੀ ਬਈ।
ਹੂੰ।
ਗਰਮੀ 'ਚ ਇਹ ਤੈਨੂੰ ਪਤਾ ਸਿਆਲੂ ਜਾਨਵਰ ਆ ਜਿਹੜਾ, ਸਾਂਭਣਾ ਬਹੁਤ ਔਖਾ ਗਾ, ਕਿਉਂਕਿ ਗ- ਗ- ਗਰਮਾਇਸ਼ ਨਾਲ ਮਰਨ ਦਾ ਬਹੁਤ ਡਰ ਰਹਿੰਦਾ ਬਈ।
ਬਾਈ ਕੀ ਚੱਕਰ ਹੈ ਹੁਣ ਤੁਸੀਂ ਕਹਿੰਦੇ ਵੀ ਜੇ ਮੈਨੂੰ ਕੋਈ ਦਸ ਲੱਖ ਰੁਪਇਆ ਦੇਵੇ ਤਾਂ ਵੀ, ਮਤਲਬ ਇਹਨੂੰ ਬੱਚਾ ਵਾਂਗੂ ਪਾਲਿਆ ਹੋਇਆ ਬਾਈ।
ਇਹ ਬਈ ਪੁੱਤਾਂ ਵਾਂਗੂ ਪਾਲਣਾ ਪੈਂਦਾ।
ਬਈ ਯਾਰ ਇੱਕ ਤਰ੍ਹਾਂ ਇਹ ਫੈਮਿਲੀ ਮੈਂਬਰ ਆ ਇਹ ਆਪਣਾ।
ਠੀਕ ਹੈ,
ਠੀਕ ਹੈ, ਕਿਦੋਂ ਹੁਣ ਤੂੰ ਐਸਾ ਲਾ ਲੈ ਵੀਰੇ, ਜਦੋਂ ਆਪਾਂ ਕੁਛ ਵੀ ਚੀਜ਼ ਆਪਾਂ ਉਹ ਕਰਦੇ ਆ,
ਹਾਂ।
ਪਿਆਰ ਪੈ ਜਾਂਦਾ।
ਹਾਂ, ਪਿਆਰ ਪੈ ਜਾਂਦਾ।
ਠੀਕ ਹੈ ਜੀ। ਮਤਲਬ ਵੀ ਦਸ ਲੱਖ ਰੁਪਇਆ ਵੀ ਕੋਈ ਦੇ ਦੇ, ਆਪਾਂ ਇਹ ਮੁਰਗਾ ਦੇਣਾ ਹੀ ਨਹੀਂ, ਦੇਣਾ ਹੀ ਨਹੀਂ।
ਦੇਣਾ ਹੀ ਨਹੀਂ ਬਈ। ਹੂੰ।
ਹੁਣ ਤੁਸੀਂ ਆਪਾਂ ਦੇਖੋ ਵੀ ਆਪਣੇ ਕਤੂਰਾ ਰੱਖਿਆ ਹੋਇਆ, ਠੀਕ ਹੈ, ਉਹਦੀ ਆਪਾਂ ਤੁਹਾਨੂੰ ਗੱਲ ਦੱਸਦੇ ਹਾਂ ਵੀ ਉਹ ਜਦੋਂ ਲੈਣ ਗਏ ਸੀ, ਕੋਈ ਬੰਦਾ ਕਹਿੰਦਾ ਵੀ ਇਹਦਾ ਪੰਜ ਸੌ ਦਾ, ਕੋਈ ਕਹਿੰਦਾ ਇਹ ਤਿੰਨ ਸੌ ਦਾ, ਕੋਈ ਕਹਿੰਦਾ ਚਾਰ ਸੌ ਦਾ।
ਹਾਂਜੀ।
ਆਪਾਂ ਲੈ ਗਏ ਸੀ ਪੱਚੀ ਸੌ ਰੁਪਏ 'ਚ ਉਹ।
ਠੀਕ ਹੈ ਜੀ।
ਤੇ ਬਾਈ ਆਪਾਂ ਨੇ ਉਹਨੂੰ ਗੱਡੀਆਂ ਦੀ ਐਸ਼ ਵੀ ਕਰਾਤੀ, ਤਿੰਨ ਗੱਡੀਆਂ ਦੀ ਐਸ਼ ਕੀਤੀ ਆ ਉਹਨੇ, ਏਸੀ 'ਚ ਸੌਂਦੀ ਹੈ, ਨਜ਼ਾਰੇ ਲੈਂਦੀ ਹੈ।
ਹਾਂਜੀ। ਹਾਂਜੀ।
ਇਹੀ ਗੱਲ ਬਾਈ ਦੀ ਆਪਾਂ ਮੰਨਦੇ ਹਾਂ, ਜਿਹਦੀ ਬਾਈ ਫੁੱਦੂ ਕਿਤੇ ਨਾ ਖਿੱਚੀ ਚੱਲੇ, ਕੋਈ ਟਿਚਰਾਂ ਕਰਾ ਟਿਚਰਾਂ ਕਰੀ ਚੱਲੇ।
ਹਾਂਜੀ।
ਇਹ ਬਾਈ ਕਹਿੰਦਾ ਇਹਦਾ ਮੋਹ ਪੈ ਗਿਆ। ਕਿੰਨੇ ਦਿਨਾਂ ਦਾ ਲੱਗੇ ਸੀ ਬਾਈ ਇਹ ਪਿੰਦੇ?
ਇਹ ਬਈ ਬੱਚਾ ਮਹੀਨੇ ਕੁ ਦਾ ਬੱਚਾ ਸੀਗਾ ਆਪਣੇ ਕੋਲੇ, ਤੇ ਉਦੋਂ ਬਾਅਦ ਸਾਂਭਿਆ ਸੀਗਾ ਆਪਾਂ, ਸਾਂਭ ਕੇ ਤੇ ਚੰਗੀ ਤਰ੍ਹਾਂ ਤਿਆਰ ਖੁਰਾਕ ਤੇ ਉਹ ਕੀਤਾ ਸੀਗਾ।
ਅੱਛਾ ਜੀ, ਕਮਾਲ ਆ ਯਾਰ, ਦੇਖ ਲੈ, ਨਹੀਂ ਤਾਂ ਖਾਣ ਪੀਣ ਵਾਲੇ ਬੰਦੇ ਜਿਹੜੇ ਹੁੰਦੇ ਆ,
ਹੂੰ
ਹੂੰ।
ਉਹਨਾਂ ਮਗਰ ਲੱਗ ਕੇ ਬੰਦਾ ਕਹਿੰਦਾ ਯਾਰ ਮੁਰਗਾ ਬਣਾਉਂਦੇ ਆ ਅੱਜ, ਹਨਾ। ਤੇ ਆਹ
ਹਾਂਜੀ।
ਹੂੰ।
ਦੇਖੋ ਬਾਈਆਂ ਨੇ ਯਾਰ, ਸੱਤ ਸਾਲ ਦਾ ਹੈਗਾ ਇਹ, ਤੇ ਸੱਤ ਸਾਲਾਂ ਦੇ ਵਿੱਚ ਇਹ ਬੰਦੇ ਨੇ ਇਹਨੂੰ ਮਤਲਬ ਆਂਚ ਤੱਕ ਵੀ ਨਹੀਂ ਆਉਣ ਦਿੱਤੀ। ਕੋਈ ਬੰਦੇ ਬਾਈ ਇਹੋ ਜਿਹੀ ਕੋਈ ਇਹ ਤੇ ਪ੍ਰੋਬਲਮ ਆਈ ਹੋਵੇ, ਮਤਲਬ ਜਦੋਂ ਤੁਹਾਨੂੰ ਪਤਾ ਲੱਗਿਆ ਵੀ ਯਾਰ ਹੁਣ ਤਾਂ ਕੰਮ ਖਰਾਬ ਹੈ?
ਨਹੀਂ ਹੋ ਜਾਂਦਾ ਬਈ, ਬਾਕੀ ਸਿਰੇ ਫਿਰ ਪ- ਉਹ ਕਰਨੇ ਪੈਂਦਾ ਨਾ, ਸਾਂਝ ਕਰਨੀ ਪੈਂਦੀ ਜਿਹੜੇ ਬੰਦਿਆਂ ਨਾਲ ਰਿਲੇਸ਼ਨ ਆ ਜਾਣ ਦੇ ਵਧੀਆ ਗਏ ਆਪਾਂ ਨੂੰ,
ਬਈ ਬਈ ਹੋ ਜਾਂਦੇ ਆ।
ਹੂੰ ਹੂੰ।
ਉਹਨਾਂ ਨਾਲ ਉਹ ਕਰਨਾ ਪੈਂਦਾ, ਪੁੱਛਣਾ ਪੈਂਦਾ ਵੀ ਕੀ ਆ ਉਹ ਹੋਇਆ ਵਾ ਇਹਨੂੰ।
ਠੀਕ ਹੈ ਜੀ।
ਡਾਕਟਰ ਨੂੰ ਦਿਖਾਇਆ, ਇੱਕ ਵਾਰੀ ਹੋ ਗਿਆ ਸੀ ਬਿਮਾਰ, ਉਦੋਂ ਬਾਅਦ ਵੀ ਸੈੱਟ ਕੀਤਾ।
ਅੱਛਾ।
ਪੈਸੇ ਤਾਂ ਲੱਗਦੇ ਆ ਬਈ, ਪਰ ਜਾਨਵਰ ਇਹ ਸਾਂਭਾਂਗੇ ਨਾ, ਨਸਲ ਫੇਰ ਹੀ ਸਾਂਭਦੀ ਆ।
ਹੂੰ। ਇੱਕ ਬਾਈ ਇਹ ਜਿਹੜਾ ਮੂੰਹ ਵਿੱਚ ਅ, ਸੂਈ ਜਿਹੀ ਪਾਉਂਦੇ ਆ ਯਾਰ, ਉਹਦੇ ਬਾਰੇ ਸਾਨੂੰ ਦੱਸੋ ਕੀ ਉਹ ਕੀ ਇਲਾਜ ਕੀ ਹੈ?
ਹੂੰ। ਨਹੀਂ ਨਹੀਂ, ਉਹਦਾ ਪਾਣੀ ਦਿੰਦੇ ਆ ਵੀਰੇ, ਜਿਵੇਂ ਪਾਣੀ ਆਪਾਂ ਨਾਰਮਲ ਪਾਣੀ ਦਿੰਦੇ ਆ ਨਾ, ਊਂ ਜਾਨਵਰ ਲੈਂਦਾ ਨਹੀਂ, ਉਹਦੀ ਖਾਤਰ ਆ, ਇਹਦਾ ਪਾਣੀ ਆਪ ਹੀ ਲੈ
ਹੂੰ।
ਉਹ ਨਲਕੀ, ਉਹ
ਲੈਂਦਾ ਜਾਨਵਰ।
ਨਲਕੀ ਆ, ਨਲਕੀ ਨਲਕੀ ਹੁੰਦੀ ਹੈ ਜੀ ਉਹ।
ਨਲਕੀ ਹੁੰਦੀ ਹੈ ਜੀ। ਹਾਂ।
ਠੀਕ ਹੈ ਬਾਈ। ਆ ਦੇਖੋ ਬਾਈ, ਭਿੰਦੇ ਭਰਾ ਕੋਲੇ ਮੁਰਗੇ ਹੈਗੀ, ਤੇ ਜਿਹੜੇ ਭਰਾ ਟਿੱਚਰਾਂ ਕਰਦੇ ਆ ਉਹ ਕਰਦੇ ਇਹ ਕਹਿੰਦੇ ਕਰਨੇ ਕਰੀ ਚੱਲਣ ਯਾਰ। ਇਹ ਗੱਲ ਨਾਲ ਅਸੀਂ ਵੀ ਸਹਿਮਤ ਆ ਵੀ ਜਿਹੜਾ ਬੰਦੇ ਨੇ ਇੱਕ ਮਹੀਨੇ ਦੀ ਦਿਨਾਂ ਦੀ ਚੀਜ਼ ਪਾਲੀ ਹੋਵੇ ਤੇ ਉਹ ਬੰਦੇ ਨੂੰ ਉਹ ਚੀਜ਼ ਨਾਲ ਪਿਆਰ ਹੋ ਜਾਂਦਾ।
ਹਾਂ, ਪਿਆਰ।
ਇਹ ਬਾਈ ਦਾ ਪਿੰਡ ਹੈ ਗਿੱਲ ਬੱਤੀ, ਤੇ ਇਹ ਭਰਾ ਮੁਰਗਿਆਂ ਦਾ ਸ਼ੌਕੀਨ ਹੈ, ਸਾਡਾ ਭਰਾ ਹੈ, ਸਾਡਾ ਕ੍ਰਿਕਟ ਵੀ ਖੇਡਦਾ ਪਿੰਦਾ।
ਆਇਆ
ਆ ਦੇਖੋ ਜੀ, ਤੇ ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਬਾਈ।
ਆਇਆ ਪੁੱਤ ਆਇਆ।
ਤੇ ਪਿੰਦੇ ਹੁਣ ਬਾਈ ਕਿਹੜੇ ਕਿਹੜੇ ਫਿਰ ਗਾਹਾਂ ਸੋਚਿਆ ਵੀ ਕਿੱਥੇ ਕਿੱਥੇ ਲਾਉਣੇ ਆ ਮੈਚ, ਕਿੱਥੇ ਲੈ ਕੇ ਕਿੱਥੇ ਕਿੱਥੇ ਲੈ ਕੇ ਜਾਣਾ ਇਹਨਾਂ ਨੂੰ?
ਹੁਣ ਬਈ ਮਾਂਗਿਆਂ ਨੇ ਲੈ ਕੇ ਜਾਣਾ ਬੰਦ ਜੋੜ ਤੇ ਆਪਣਾ ਪੱਠਾ ਲੈ ਕੇ ਜਾਵਾਂਗੇ ਆਪਾਂ ਆਪਣੇ ਭਰਾਵਾਂ ਦੇ ਨਾਲ, ਉੱਥੇ ਦੇਖਾਂਗੇ ਵੀ ਕੀ ਬਣਦਾ।
ਠੀਕ ਹੈ ਜੀ। ਅੱਛਾ ਜੀ।
ਬਾਕੀ ਜਿੱਤ ਹਾਰ ਤਾਂ ਕਰਮਾਂ ਦੀ ਹੁੰਦੀ ਆ ਹਨਾ।
ਆਹ ਉਹ ਤਾਂ ਕਰਮਾਂ ਦੀ ਹੁੰਦੀ ਆ ਬਾਈ।
ਉਹਦਾ ਕਰਮਾਂ ਦੀ ਹੈ ਜੀ।
ਹਾਂ, ਬਾਕੀ ਵੀ ਆਪਦਾ ਜ਼ੋਰ ਪੂਰਾ ਲਾਵਾਂਗੇ।
ਹਾਂ ਬਾਈ, ਮੁਰਗੇ ਮਰ ਵੀ ਜਾਂਦੇ ਆ ਯਾਰ
ਬਈ ਮਰ ਜਾਂਦੇ ਆ ਬਈ ਯਾਰ।
ਬਈ ਮਰ ਵੀ ਜਾਂਦੇ।
ਲੜਾਈ ਦੌਰਾਨ।
ਹਾਂ ਬਈ, ਲੜ ਵੀ ਮਰ ਵੀ ਜਾਂਦੇ ਆ ਬਈ, ਤੇ ਬਾਕੀ ਸਿਰੇ ਵੀ ਉਹ ਹੁੰਦਾਗਾ ਠੀਕ ਹੈ, ਸ਼ੌਂਕ ਨਾਲ ਪਾਲਾਂਗੇ।
ਹਾਂ।
ਇੱਕ ਭਲਵਾਨ ਤਾਂ ਬਈ ਡਿੱਗਦਾ ਹੀ ਹੁੰਦਾ ਇਹ, ਮੰਨ ਕੇ ਲਓ ਕਰਾਂ।
ਬਾਈ ਕਦੇ ਇਹੋ ਜਿਹੀ ਗੱਲ ਹੋਈ ਹੋਵੇ, ਮਤਲਬ ਕਿਸੇ ਦਾ ਮੁਰਗਾ ਮਰ ਗਿਆ ਹੋਵੇ ਤੇ ਉੱਥੇ ਰੌਲਾ ਪੈ ਗਿਆ ਹੋਵੇ, ਆਪਸ ਵਿੱਚ ਲੜੇ ਹੋਣ?
ਨਹੀਂ ਬਈ ਯਾਰ, ਲੜਾਈ ਹੁੰਦੀ ਨਹੀਂ ਬਈ ਯਾਰ, ਕਿਉਂਕਿ ਮੋਹ ਪ੍ਰੇਮ ਆ, ਮੁਰਗਾ ਗੁੱਸਾ 'ਚ ਹੀ ਨਿਕਲ, ਗੁੱਸਾ ਮੁਰਗਿਆਂ 'ਚ ਹੀ ਕੱਢਦੇ ਆ।
ਨਹੀਂ ਨਹੀਂ ਨਹੀਂ, ਲੜਾਈ ਹੁੰਦੀ ਨਹੀਂ।
ਜੋ ਜਿਹੜਾ ਫਿਲਮਾਂ 'ਚ ਦਿਖਾਇਆ ਜਾਂਦਾ ਵੀ ਮਤਲਬ ਮੁਰਗਾ ਮਰ ਗਿਆ ਤੇ ਉਧਰੋਂ ਉਹਨੇ ਬੰਦੂਕ ਤਾਣ ਲਈ ਤੇ ਉਧਰੋਂ ਉਹਨੇ ਬੰਦੂਕ ਤਾਣ ਲਈ।
ਉਹ ਤਾਂ ਐਵੇਂ ਕਹੀ ਜਾਂਦੇ ਆ।
ਉਹ ਤਾਂ ਬਈ ਯਾਰ ਸੋਸ਼ਲ ਮੀਡੀਆ ਤੇ ਜਾਣ ਕੇ ਉਹ ਕਰਨੇ ਮਾਰੇ ਕਰਦੇ ਆ,
ਉਹ ਤਾਂ
ਠੀਕ ਹੈ ਜੀ।
ਐ ਕੋਈ ਗੱਲ ਨਹੀਂ, ਮੋਹ ਪ੍ਰੇਮ ਨਾਲ ਸ਼ੌਂਕ ਕਰਦੇ ਆ ਬਈ ਯਾਰ।
ਹਾਂ, ਇੱਕ ਬਾਈ ਬੰਦੇ ਇੱਕ ਕਹਿੰਦੇ ਜਿਹੜੀ ਵੀਡੀਓ ਪਾਉਂਦੇ ਆਪਾਂ, ਉਹ ਕਹਿੰਦੇ ਬੈਨ ਹੀ ਕਰਤੀ ਵੀ ਉਹ ਪ- ਪਾ ਨਹੀਂ ਸਕਦੇ ਯਾਰ, ਵੀ ਜੇ ਹੁਣ ਕੋਈ ਲੜਾਈ ਪੜਾਈ ਵਾਲੀ ਹੈ ਤੇ ਚੈਨਲ ਲੜਾ ਦਿੰਦੇ ਆ, ਪੇਜ ਚੱਕ ਦਿੰਦੇ ਆ, ਡਿਲੀਟ ਮਾਰ ਦਿੰਦੇ ਆ। ਕੀ ਕਾਰਨ ਹੈ, ਉਹ ਲੜਾਈ ਵਾਲਾ ਕਿਉਂ ਬੰਦ ਕੀਤਾ ਹੋਇਆ ਇਹਨਾਂ ਨੇ?
ਉਹ ਯਾਰ ਉਹੀ ਬਈ ਬਸ ਜਾਨਵਰਾਂ ਦਾ ਕਰਕੇ ਵੀ ਜਾਨਵਰ ਉਹ ਨਹੀਂ ਕਰਨੇ ਚਾਹੀਦੇ, ਲੜਾਉਣੇ ਨਹੀਂ ਚਾਹੀਦੇ, ਉਹਦੇ ਕਰਕੇ ਹੀ ਕੀਤਾ ਹੋਇਆ, ਹੋਰ ਕੋਈ ਚੱਕਰ ਨਹੀਂਗਾ।
ਹੂੰ ਹੈ ਸਰਕਾਰਾਂ ਵੀ ਸਹੀ ਆਪਣੀ ਜਗ੍ਹਾ ਤੇ ਨਾ।
ਹਾਂ, ਸਰਕਾਰ ਵੀ ਆਪਦੀ ਜਗ੍ਹਾ ਤੇ ਉਹ ਆ ਬਾਈ, ਬਾਕੀ ਸਿਰੇ ਵੀ ਚਾਹੀਦਾ ਵੀ ਉਹ ਆ ਟਾਈਮ ਰੱਖ ਲੈਣ ਵੀ ਆਹ ਟਾਈਮ ਵੀ ਲੜਾ ਸਕਦੇ ਆ ਤੁਸੀਂ ਸਾਲ
ਹਾਂ
ਹੂੰ
ਚ, ਮੰਨ ਕੇ ਚੱਲ ਇੱਕ ਵਾਰੀ ਸ਼ੋਅ ਮੈਚ ਕਰਾ ਦੇਣ ਕੋਈ, ਬਹੁਤ ਵਧੀਆ ਰਹਿੰਦਾ ਹਨਾ।
ਹੂੰ ਬਾਈ ਕੀ ਚੱਕਰ ਹੈ, ਇਹਨਾਂ ਨੂੰ ਤਕਲੀਫ ਨਹੀਂ ਹੁੰਦੀ ਯਾਰ ਜਦੋਂ ਲੜਦੇ ਆਪਾਂ? ਅ, ਮਹਿਸੂਸ ਤਾਂ ਇਹਨਾਂ ਨੂੰ ਹੁੰਦਾ ਵੀ ਅਸੀਂ ਤੰਗ ਹੁੰਦੇ ਆ, ਕਹਿੰਦੇ
ਹਾਂ,
ਨਹੀਂ ਬਈ, ਇਹ ਨਾਲ ਨਾਲ ਲੜਾਵਾਂਗੇ ਨਾ ਬਈ ਤਾਂ ਇਹ ਆਪਦੇ ਮਾਰਨ ਲੱਗ ਜਾਂਦੇ ਆ, ਠੀਕ ਆ।
ਆਦਤ ਬਣ ਗਈ।
ਜਵਾਕ ਜਵਾਕ ਦੀ ਕਿਸੇ ਦੀ ਅੱਖ ਕੱਢਤੀ, ਉਹਦੇ ਨਾਲ ਚੰਗਾ ਵੀ ਇਹਨਾਂ ਬਲੱਡ ਹੀ ਇਦਾਂ ਦਾ ਬਣਿਆ ਹੋਇਆ ਵੀ ਇਹਨਾਂ ਨੂੰ ਜੇ ਨਾ ਲੜਾਵਾਂਗੇ ਆਪਾਂ ਤਾਂ ਆਪ ਮਾਰਨ ਲੱਗ ਜਾਂਦੇ ਆ ਇਹ।
ਹੂੰ ਅੱਛਾ ਯਾਰ, ਮਤਲਬ ਤੁਹਾਡੀ ਤੁਹਾਡੀ ਮਜਬੂਰੀ ਹੈ।
ਹਾਂ, ਜਿਹੜੀ ਰੀਜਨਲ ਬਰੀਡ ਆ ਵੀਰੇ। ਹਾਂ।
ਜੇ ਆਪਾਂ ਕਹਿੰਦੇ ਮੁਰਗੇ ਨੂੰ, ਜਿਵੇਂ ਬੱਕਰੇ ਆ, ਉਹਨਾਂ ਨੂੰ ਨਹੀਂ ਮਾਰਦੇ, ਉਹਨਾਂ ਨਾਲ ਮੀਟ ਨਹੀਂ ਲਾਉਂਦੇ, ਤਾਂ ਉਹਦੇ ਗਿਣਤੀ ਇੰਨੀ ਵੱਧ ਜੂਗੀ, ਲੋਕ ਉਹਨਾਂ ਦੇ ਲੋਕਾਂ ਤੋਂ ਉੱਤੋਂ ਨਹੀਂ ਟੱਪ ਜਾਣਗੇ।
ਹੂੰ ਹੂੰ ਹਾਂ, ਹੁਣ ਬਈ ਐਂ ਤਾਂ ਵੱਢਣ ਵਾਲੇ ਜਿਹੜੇ ਖਾਂਦੇ ਆ, ਠੀਕ ਆ, ਫਿਰ ਇਹਨਾਂ ਦਾ ਵੀ ਬੈਨ ਲੱਗਣਾ ਚਾਹੀਦਾ ਥਾਂ ਥਾਂ।
ਹੂੰ
ਹੁਣ ਮੀਟ ਦੀਆਂ ਦੁਕਾਨਾਂ ਹਨਾ, ਇੱਥੇ ਵੀ ਚਾਹੀਦਾ ਬੈਨ ਲੱਗਣਾ ਚਾਹੀਦਾ।
ਹਾਂ, ਬਿਲਕੁਲ ਜੀ, ਸਹੀ ਹੈ, ਸਹੀ ਗੱਲ ਹੈ ਬਾਈ।
ਹਾਂ, ਵੀ ਸਾਡਾ ਸ਼ੌਂਕ ਆ, ਹੁਣ ਸ਼ੌਂਕ ਦਾ ਮੰਨ ਕੇ ਚੱਲ ਜੇ ਸ਼ੌਂਕ ਰੱਖਿਆ ਤੇ ਫਿਰ ਸ਼ੌਂਕ ਚੰਗੀ ਤਰ੍ਹਾਂ ਰੱਖ ਉਹ ਕਰਨਾ ਚਾਹੀਦਾ।
ਉੱਥੇ ਕੋਈ ਬਹਿਣ ਲੱਗਦਾ ਹੀ ਨਹੀਂ।
ਹਾਂ, ਕਿਉਂਕਿ ਇਹ ਨਸਲੀ ਇਹੋ ਜਿਹੀ ਵੀ ਲੜਾਈ ਤੋਂ ਬਿਨਾਂ ਰਹਿ ਨਹੀਂ ਸਕਦੀ।
ਹੂੰ
ਹਾਂ
ਇਹ ਬਾਈ ਦੀ ਗੱਲ ਬਾਈ ਬਹੁਤ ਵਧੀਆ, ਕਹਿੰਦੇ ਵੀ ਜੇ ਮੁਰਗੇ ਤੁਸੀਂ ਮਾਰੀ ਜਾਂਦੇ ਹੋ, ਦਿਨ 'ਚ ਲੱਖਾਂ ਕਰੋੜਾਂ ਮੁਰਗੇ ਵੱਢੇ ਜਾਂਦੇ ਆ ਜਿਹੜੇ ਵੇਚੇ ਜਾਂਦੇ ਆ, ਤੇ ਉੱਥੇ ਵੀ ਤੁਸੀਂ ਜੇ ਬੈਨ ਕਰੋ ਤਾਂ ਜੇ ਬੈਨ ਕਰਨਾ ਤਾਂ ਉੱਥੇ ਵੀ ਬੈਨ ਕਰੋ, ਕਿਉਂਕਿ ਉਹ ਇੱਕ ਅ, ਜੇ ਮੋਨਿਕਾ ਗਾਂਧੀ ਨੇ ਇੱਕ ਇਹ ਰੂਲ ਬੰਦ ਕੀਤਾ ਵੀ ਇਹਨਾਂ ਨੂੰ ਲੜਾਇਆ ਨਾ ਜਾਵੇ, ਇਹ ਜੇ ਤੁਸੀਂ ਲੜਾਉਂਦੇ ਹੋ ਤਾਂ ਇੱਕ ਅੱਤਿਆਚਾਰ ਹੈ।
ਹੂੰ ਹੂੰ
ਤਾਂ ਜਦੋਂ ਇੱਕ ਮੁਰਗਿਆਂ ਨੂੰ ਤੁਸੀਂ ਉਹ ਵੱਢਦੇ ਹੋ, ਧੌਣਾ ਵੱਢਦੇ ਹੋ, ਉਹਨਾਂ ਨੂੰ ਵੱਢ ਕੇ ਵੇਚਿਆ ਜਾਂਦਾ, ਉਹਨਾਂ ਦੀ ਕਿੰਨੀ ਵਿਕਰੀ ਹੁੰਦੀ ਹੈ। ਉੱਥੇ ਕਿਉਂ ਨਹੀਂ? ਉੱਥੇ ਕੀ ਕਰਨਾ? ਉੱਥੇ ਉਹਨਾਂ ਨੇ ਬਾਈ ਰੁਜ਼ਗਾਰ, ਉਹਨਾਂ ਦੀ ਕਮਾਈ ਹੁੰਦੀ ਹੈ ਨਾ, ਇਹ ਚੱਕਰ ਹੈ।
ਹੂੰ ਹੂੰ
ਹਾਂ, ਉਹਨੇ ਕਮਾਈ ਹੈ ਜੀ।
ਉੱਥੇ ਉਹਨਾਂ ਦੀ ਕਮਾਈ ਹੈ।
ਹਾਂ
ਜੇ ਇਹ ਕਮਾਈ ਤੁਸੀਂ ਉਹਨਾਂ ਨੂੰ ਦੇਣ ਲੱਗ ਜਾਓ, ਤੁਹਾਨੂੰ ਟੈਕਸ ਭਰਨ ਲੱਗ ਜਾਓ, ਤਾਂ ਤੁਹਾਨੂੰ ਕਿਸੇ ਨੇ ਕੁਛ
ਹੂੰ,
ਹੂੰ
ਕਹਿਣਾ। ਇਹ ਦੇਖੇ ਬਾਈ, ਬਾਈ ਦਾ ਬਹੁਤ ਮਤਲਬ ਬਾਈ ਕੀ ਹੈਗਾ, ਸ਼ੌਂਕ ਨਾਲ ਪਾਲਿਆ ਹੋਇਆ। ਸੱਤ ਸਾਲ ਦੀ ਉਮਰ ਹੋ ਗਈ ਬਾਈ ਹੈ।
ਹਾਂ ਬਈ,
ਹਾਂ, ਸੱਤ ਸਾਲ।
ਠੀਕ ਹੈ ਬਾਈ।
ਇਹਦੇ ਪੱਠੇ ਹੀ ਆ ਬਈ ਇਹਦੇ ਏਡੇ ਏਡੇ ਫਿਰਦੇ ਘਰੇ ਆਪਣੇ ਕੋਲੇ।
ਤੇ ਕਿੰਨੇ ਦਾ ਖਰਚ, ਕਿੰਨਾ ਖਰਚਾ ਕਰਤਾ ਬਾਈ ਹੁਣ ਸੱਤ ਸਾਲਾਂ ਦੇ?
ਪਤਾ ਹੀ ਨਹੀਂ ਬਈ, ਵਾਰੀ
ਖਰਚਾ ਬਈ, ਖਰਚਾ ਗਿਣਨ ਲੱਗ ਗਏ ਫਿਰ ਸ਼ੌਂਕ ਕਾਹਦਾ ਹੋਇਆ ਇਹ 'ਚ?
ਠੀਕ ਹੈ, ਠੀਕ ਹੈ ਬਾਈ।
ਠੀਕ ਆ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਬਈ।
ਖਰਚੇ ਗਿਣਨ ਲੱਗ ਗਏ ਬਸ ਫਿਰ ਬਈ।
ਖਰਚੇ ਖੁਰਚੇ ਤਾਂ ਕਹਿੰਦੇ ਗਿਣੇ ਨਹੀਂ ਕਦੇ,
ਨਾ
ਹੂੰ
ਪੁੱਤਾਂ ਵਾਂਗੂ ਰੱਖਿਆ ਬਾਈ ਨੇ। ਦੇਖੋ ਜੀ ਬਾਈ, ਤੇ ਇਹ ਮੁਰਗੇ ਦੀ ਉਮਰ ਹੈਗੀ ਬਾਈ ਸੱਤ ਸਾਲ, ਤੇ ਬਾਈ ਕਹਿੰਦਾ ਅਸੀਂ ਦਸ ਲੱਖ ਰੁਪਈਆ, ਕੋਈ ਵੀਹ ਲੱਖ ਦੇਵੇ, ਪੰਜਾਹ ਲੱਖ ਦੇਵੇ ਤਾਂ ਨਹੀਂ ਦਿੰਦੇ ਯਾਰ।
ਦੇਣੇ ਹੀ ਨਹੀਂ ਜੀ।
ਹਾਂ, ਇਹਦੇ ਨਾਲ ਬਾਈ ਨਾਲ ਪਤਾ ਪਿਆਰ ਹੀ ਸਾਡਾ ਬੱਚੇ ਨਾਲ ਇੰਨਾ ਪੈ ਗਿਆ। ਆਹ ਦੇਖੋ ਜੀ, ਤੇ ਫਿਰ ਬਾਈ ਜੇ ਤੁਸੀਂ ਬਾਹਰ ਅੰਦਰ ਆਉਂਦੇ ਹੋ, ਫਿਰ ਇਹਦੀ ਦੇਖਭਾਲ ਕੌਣ ਕਰਦਾ ਹੈ?
ਦੇਖਭਾਲ ਬਈ ਘਰੇ ਕਰਦੀਆਂ ਬੁੜੀਆਂ, ਵਧੀਆ ਸਾਂਭਦੀਆਂ ਸ਼ੌਂਕ ਨਾਲ।
ਵੀ ਇਹ ਹਾਂ ਬੁੜੀਆਂ ਬਈ।
ਠੀਕ ਹੈ ਜੀ।
ਹਾਂ।
ਹਾਂ ਬਈ।
ਤੇ ਕੋਈ ਬਿੱਲੀ ਬੁੱਲੀ ਆ ਕੇ ਕੋਈ ਅਹ, ਹਮਲਾ ਕਰਨ ਦੀ ਕਦੇ ਕੋਸ਼ਿਸ਼ ਕੀਤੀ ਹੋਵੇ?
ਬਿੱਲੀ ਬਈ ਨੇੜੇ ਨਹੀਂ ਆਉਂਦੀ ਬਿੱਲੀ ਇਹਨਾਂ ਦੇ।
ਨੇੜੇ ਨਹੀਂ ਆਉਂਦੀ।
ਅੱਛਾ ਯਾਰ।
ਹਾਂ।
ਹਾਂ ਬਈ।
ਅੱਛਾ, ਬਿੱਲੀ ਨੇੜੇ ਨਹੀਂ ਆਉਂਦੀ। ਲੈ ਬਾਈ, ਆ ਦੇਖੋ ਜੀ, ਬਹੁਤ ਵਧੀਆ ਬਾਈ।
ਆਇਆ ਪੁੱਤ, ਆਇਆ, ਚੱਲ ਗਿਆ।
ਇਹ ਦੋਸਤੋ, ਇਹ ਭਰਾ ਸਾਡਾ ਭਿੰਦਾ ਤੇ ਇਹਨੇ ਕਬੂਤਰ ਜਿਹੜੇ ਮੁਰਗੇ ਪਾਲੇ ਹੋਏ ਆ ਤੇ ਇਹਦਾ ਬਹੁਤ ਇੱਕ ਵੱਖਰਾ ਸ਼ੌਂਕ ਹੈ। ਤੇ ਆਹ ਜਿਹੜਾ ਅਸੀਂ ਅੱਜ ਵੀਡੀਓ ਬਣਾਈ ਹੈ, ਇਹ ਇੱਕ ਅਸੀਂ ਉਹਨਾਂ ਵੀਰਾਂ ਨੂੰ ਮੈਸੇਜ ਦਿੰਦੇ ਆ ਵੀ ਜੇ ਇਹ ਆਪਦੀ ਗੇਮ ਹੈ ਤੇ ਗੇਮ ਨੂੰ ਖੇਡਦੇ ਆ ਤਾਂ ਇਹਨਾਂ ਤੇ ਬੈਨ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਬੈਨ ਕਰਨਾ ਤਾਂ ਜਿਹੜੇ ਮੁਰਗਿਆਂ ਨੂੰ ਤੁਸੀਂ ਵੱਢਦੇ ਹੋ, ਚਾਹੇ ਉਹ ਦੇਸੀ ਹੈ ਚਾਹੇ ਉਹ ਬਰੈਲਰ ਹੈ, ਤਾਂ ਉਹਨਾਂ ਦੇ ਵੀ ਬੈਨ ਕੀਤਾ ਜਾਵੇ, ਕਿਉਂਕਿ ਇਹ ਬਾਈ ਕਹਿੰਦੇ ਸਾਡਾ ਇੱਕ ਸ਼ੌਂਕ ਹੈ, ਸ਼ੌਂਕ ਨੂੰ ਬੰਦ ਨਾ ਕੀਤਾ ਜਾਵੇ। ਤੇ ਇਹ ਸੱਤ ਸਾਲ ਪੁਰਾਣਾ ਬਾਈਆਂ ਕੋਲੇ ਮੁਰਗਾ, ਸੱਤ ਸਾਲ ਦੀ ਇਹਦੀ ਉਮਰ ਹੈ। ਤੇ ਆਪਾਂ ਇਹੀ ਬਸ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜੇ ਤੁਸੀਂ ਬੰਦ ਕਰਨਾ ਤਾਂ ਸਾਰੇ ਪਾਸੇ ਬੰਦ ਕਰੋ। ਜੇ ਅਤਿਆਚਾਰ ਹੁੰਦੇ ਆ ਤਾਂ ਅਗਲੇ ਦਾ ਹਾਂ, ਟਾਈਮ ਦਿੱਤਾ ਜਾਵੇ।
ਟਾਈਮ ਦਿੱਤਾ ਜਾਵੇ ਯਾਰ ਬਈ ਸਾਨੂੰ ਟਾਈਮ ਦਿੱਤਾ ਜਾਵੇ ਵੀ ਆਹ ਟਾਈਮ ਉਹ ਕਰਨਾ, ਸਾਲ ਚ ਇੱਕ ਅੱਧੇ ਵਾਰੀ ਕੋਈ ਸ਼ੌਂਕ ਕਰਾ ਦੇਣ, ਕੋਈ ਉਹ ਨਹੀਂਗਾ।
ਹਾਂ, ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ ਜੀ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari ਚੈਨਲ ਤੋਂ, ਪੇਜ ਤੋਂ। ਸਤਿ ਸ਼੍ਰੀ ਅਕਾਲ ਜੀ।
ਵੱਧ ਤੋਂ ਵੱਧ ਬਾਈ ਨੂੰ ਲਾਇਕ ਤੇ ਸ਼ੇਅਰ ਕਰੋ ਬਈ।
Thank you ਬਾਈ ਜੀ।